ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਲਾਸਪੁਰ, ਇਹ ਪਿੰਡ ਮੋਗੇ ਜ਼ਿਲ੍ਹੇ ਦਾ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਬਲਾਸਪੁਰ ਪਿੰਡ ਆਉਂਦਾ ਹੈ। ਇਹਦੇ ਨੇੜੇ ਮਾਛੀਕੇ ਪਿੰਡ ਹੈ, ਬੱਧਨੀ, ਲੋਹਾਰਾ ਇਹ ਪਿੰਡ ਵੀ ਇਹਦੇ ਨੇੜੇ ਰਹਿ ਜਾਂਦੇ ਆ। ਅੱਜ ਫੇਰ ਉਸੇ ਵੀਰ ਕੋਲੋਂ ਵੀਡੀਓ ਬਣਾ ਰਹੇ ਆ ਜਿਹਦੇ ਕੋਲ ਇੱਕ ਹਫ਼ਤਾ ਪਹਿਲਾਂ ਚਾਰ ਮੱਝਾਂ ਦੀ ਵੀਡੀਓ ਬਣਾਈ ਸੀ। ਉਸੇ ਦਿਨ ਇੱਕ ਘੰਟੇ ਵਿੱਚ ਦੀ ਬਾਈ ਦੱਸਦਾ ਉਹ ਸੇਲ ਹੋਈਆਂ, ਉਸ ਤੋਂ ਬਾਅਦ ਚ ਕੁਛ ਹੋਰ ਨਾ ਗਾਏ, ਕਿਉਂਕਿ ਵੀਡੀਓ ਚੈਨਲ ਤੇ ਚੱਲਦੀ ਰਹਿੰਦੀ ਹੈ ਤਾਂ ਰੂਟੀਨ 'ਚ ਗਾਹਕ ਵੀਰ ਫੋਨ ਲਾਉਂਦੇ ਰਹਿੰਦੇ ਆ। ਕੁਛ ਪਸ਼ੂ ਹੋਰ ਵੀ ਉਸ ਤੋਂ ਬਾਅਦ ਚ ਸੇਲ ਬਾਈ ਨੇ ਕੀਤੇ। ਅੱਜ ਦੀ ਵੀਡੀਓ ਦੇ ਇਹ ਕੁਛ ਨਗ ਤੁਹਾਨੂੰ ਦਿਖਾਉਣੇ, ਜਿਹਦੇ 'ਚ ਚਾਰ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾ ਦੇਣੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਤੁਹਾਨੂੰ ਜਚੂਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸੋ ਆਓ ਬਾਈ ਤੋਂ ਡਿਟੇਲ ਪੁੱਛਣੀ ਸ਼ੁਰੂ ਕਰੀਏ। ਸ਼ੁਰੂਆਤ ਇਸ ਗਾਂ ਤੋਂ ਕਰਾਂਗੇ, ਮੱਝਾਂ ਤੋਂ ਬਾਅਦ 'ਚ ਤੁਹਾਨੂੰ ਦਿਖਾ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਆਪਣਾ ਦੱਸ ਦਿਓ ਬਾਈ ਇੱਕ ਵਾਰ।
ਨਾਮ ਵੀਰੇ ਡਾਕਟਰ ਪੱਪੂ ਆ ਜੀ।
ਠੀਕ ਹੈ ਬਾਈ, ਆਪਾਂ ਮੱਝਾਂ ਤੇ ਗਾਵਾਂ ਦਿਖਾਵਾਂਗੇ, ਪਰ ਉਹ ਤੋਂ ਪਹਿਲਾਂ ਇੱਕ ਪਿਛਲੀ ਵਾਰ ਵੀਡੀਓ ਪਾਈ ਸੀ, ਇੱਕ ਝੋਟੀ ਦਾ ਤੁਹਾਡਾ ਸੌਦਾ ਹੋਇਆ ਸੀ, ਉਹ ਫਰਾਡ ਬਾਰੇ ਜ਼ਰੂਰ ਗੱਲ ਥੋੜੀ ਜਾਣਕਾਰੀ ਦੇਣੀ ਹੈ ਭਰਾਵਾਂ ਨੂੰ।
ਹਾਂਜੀ, ਉਹ ਵੀਰੇ ਸ਼ਾਮ ਨੂੰ ਮੈਨੂੰ ਕਾਲ ਕਰ ਲਈ ਤਕਰੀਬਨ ਛੇ ਕੁ ਵਜੇ।
ਅੱਛਾ।
ਝੋਟੀ ਦਾ ਸੌਦਾ ਮੈਂ ਨਾਲ ਡਨ ਕਰ ਲਿਆ, ਕਹਿੰਦਾ ਵੀ ਮੈਂ ਵੀਡੀਓ ਕਾਲ ਕਰਦਾ, ਮੈਨੂੰ ਚੁਆਈ ਕਰਕੇ ਦਿਖਾ ਦਿਓ।
ਹੂੰ।
ਚੁਆਈ ਅਸੀਂ ਕਰਤੀ ਹੈ ਜੀ, ਕਰਕੇ ਕਹਿੰਦੇ ਮੇਰੇ ਫਿੱਟ ਆ, ਦੋ ਲੱਖ ਦਸ ਹਜ਼ਾਰ ਦਾ ਸੌਦਾ ਹੋ ਗਿਆ ਜੀ।
ਹਾਂ। ਅੱਛਾ।
ਤੇ ਮੈਨੂੰ ਕਹਿੰਦਾ ਮੈਂ ਪੇਮੈਂਟ ਪਾਉਣਾ ਤੁਹਾਡੇ ਅਕਾਊਂਟ 'ਚ, ਅਕਾਊਂਟ ਭੇਜ ਦਿਓ। ਮੈਂ ਅਕਾਊਂਟ ਨੰਬਰ ਭੇਜਤਾ ਜੀ, ਪੇਮੈਂਟ ਮੈਨੂੰ ਮੈਸੇਜ ਨਾਲ ਦੀ ਨਾਲ ਹੀ ਘੱਲਤਾ, ਕਹਿੰਦਾ ਵੀ ਆ ਪੇਮੈਂਟ ਤੁਹਾਨੂੰ ਆ ਗਈ ਹੈ।
ਹੂੰ। ਅੱਛਾ।
ਤੇ ਮੈਂ ਕਿਹਾ ਵੀ ਮੈਨੂੰ ਮੈਸੇਜ ਨਹੀਂ ਆਇਆ ਹਲੇ। ਕਹਿੰਦਾ ਜੀ ਆਰ ਟੀ ਐਸ ਕੀਤੀ ਆ, ਟਾਈਮ ਲੱਗ ਜਾਂਦਾ ਦੋ ਤਿੰਨ ਘੰਟੇ।
ਅੱਛਾ।
ਮੈਂ ਕਿਹਾ ਕੋਈ ਗੱਲ ਨਹੀਂ, ਤੇ ਜਦੋਂ ਆ ਗਈ ਤੁਹਾਨੂੰ ਮੈਂ ਬੈਕ ਕਾਲ ਕਰ ਲੈਣਾ, ਵੀ ਸਵੇਰੇ ਮੈਂ ਘੱਲ ਦਾਂਗੇ।
ਹੂੰ। ਅੱਛਾ। ਹੂੰ।
ਤੇ ਦੁਬਾਰਾ ਜਦੋਂ ਮੈਸੇਜ ਨਾ ਸੁਬਾਹ ਮੈਂ ਕਾਲ ਕੀਤੀ, ਮੈਂ ਕਿਹਾ ਵੀ ਤੁਹਾਡਾ ਮੈਸੇਜ ਨਹੀਂ ਆਇਆ, ਬੈਂਕ 'ਚ ਕਨਫਰਮ ਕਰ ਲਓ ਆਪਦਾ।
ਹੂੰ।
ਵੀ ਕਹਿੰਦਾ ਮੈਂ ਬੈਂਕ ਜਾਂਦਾ।
ਹਾਂ।
ਦਸ ਕੁ ਵਜੇ ਮੈਨੂੰ ਇੱਕ ਹੋਰ ਮੈਸੇਜ ਘੱਲਤਾ, ਕਹਿੰਦਾ ਜੀ ਆਹ ਮੈਸੇਜ ਆ ਗਿਆ ਮੈਨੂੰ, ਮੇਰੇ ਅਕਾਊਂਟ 'ਚੋਂ ਪੇਮੈਂਟ ਕੱਟੀ ਗਈ।
ਅੱਛਾ।
ਮੈਂ ਕਿਹਾ ਵੀ ਕੋਈ ਗੱਲ ਨਹੀਂ, ਤਾਂ ਵਿਦ ਰਿਕਾਰਡ ਆ, ਜੇ ਕੱਟੀ ਗਈ ਤਾਂ ਕਿੱਧਰ ਨਹੀਂ ਜਾਂਦੀ, ਮੇਰੇ ਖਾਤੇ 'ਚ ਨਹੀਂ ਆਈ, ਮੈਂ ਤੁਹਾਨੂੰ ਸਟੇਟਮੈਂਟ ਘੱਲ ਦੇਣਾ।
ਅੱਛਾ। ਹਾਂ। ਹਾਂ। ਹਾਂ।
ਮੈਂ ਯੂਨੋ ਤੇ ਸਟੇਟਮੈਂਟ ਉਹਨੂੰ ਬੈਕ ਕਾਲ ਕੀਤੀ, ਮੈਂ ਕਿਹਾ ਵੀ ਆਹ ਸਟੇਟਮੈਂਟ ਮੇਰੇ ਕੋਲ ਤਾਂ ਤੁਹਾਡੀ ਪੇਮੈਂਟ ਹੀ ਨਹੀਂ ਆਈ।
ਅੱਛਾ।
ਤੇ ਦੁਬਾਰਾ ਮੈਂ ਦੋ ਤਿੰਨ ਵਾਰੀ ਕਾਲ ਕੀਤੀ, ਮੁੜ ਕੇ ਫੋਨ ਨਹੀਂ ਚੱਕਿਆ ਜੀ।
ਅੱਛਾ,
ਬੰਦਾ ਫਰਾਡ ਸੀ, ਜਾਣੀ ਇਹ ਜਿਹੇ ਫਰਾਡਾਂ ਤੋਂ ਬਚਣਾ ਚਾਹੀਦਾ ਜੀ।
ਸਹੀ ਹੈ।
ਹਾਂਜੀ
ਦੋਸਤੋ, ਥੋੜੀ ਗੱਲ ਬਾਈ ਦੀ ਜਿਹੜੀ ਹੈ ਉਹਨੂੰ ਥੋੜਾ ਹੋਰ ਐਕਸਪਲੇਨ ਕਰਾਂ। ਕਿਸੇ ਭਰਾ ਨਾਲ ਸੌਦਾ ਹੋਇਆ, ਉਹਨੇ ਬਾਈ ਨੂੰ ਮੈਸੇਜ ਭੇਜਤਾ ਵੀ ਪੇਮੈਂਟ ਸਕਸੈਸ ਹੋ ਗਈ ਹੈ ਮੇਰੇ ਵਾਲੇ ਪਾਸਿਓਂ, ਜਿਵੇਂ ਆਮ ਤੌਰ ਤੇ ਆਪਾਂ ਗੂਗਲ ਪੇ ਜਾਂ ਕੋਈ ਹੋਰ ਐਪ ਦੇ ਉੱਤੋਂ ਭੇਜਦੇ ਹਾਂ। ਤੇ ਜਦੋਂ ਪੇਮੈਂਟ ਇਧਰਲੇ ਪਾਸੇ ਆਈ ਨਹੀਂ ਤੇ ਬਾਈ ਨੇ ਵਾਰ-ਵਾਰ, ਕਿਉਂਕਿ ਆਪਣਾ ਫਰਜ਼ ਆ, ਆਪਾਂ ਉਹਨੂੰ ਦੱਸਿਆ ਵੀ ਬਾਈ ਨੇ ਵੀ ਪੇਮੈਂਟ ਹਜੇ ਨਹੀਂ ਪਹੁੰਚੀ, ਤਾਂ ਉਦੋਂ ਬਾਅਦ 'ਚ ਉਹ ਭਰਾ ਫੋਨ ਲਾਉਣੋਂ ਵੀ ਹਟ ਗਿਆ। ਕਹਿਣ ਦਾ ਮਤਲਬ ਇਹ ਵੀ ਜਦੋਂ ਕੋਈ ਭਰਾ ਤੁਹਾਡੇ ਨਾਲ ਸੌਦਾ ਕਰਦਾ ਹੈ, ਨੱਬੇ ਪਰਸੈਂਟ ਦੁਨੀਆ ਚੰਗੀ ਆ, ਦਸ ਪਰਸੈਂਟ ਵਿੱਚ ਮਾੜੇ ਵੀ ਹੁੰਦੇ ਆ। ਤਾਂ ਪੇਮੈਂਟ ਤੁਹਾਡੇ ਖਾਤੇ ਦੇ ਵਿੱਚ ਜਦੋਂ ਸ਼ੋਅ ਹੋ ਜਾਂਦੀ ਹੈ ਪਸ਼ੂ, ਉਦੋਂ ਬਾਅਦ ਚ ਚੜਾਓ। ਪਹਿਲਾਂ ਕਹਿੰਦਾ ਰਿਹਾ ਵੀ ਇੱਕ ਤਾਂ ਚੈੱਕ ਨਾ ਲਓ ਤੇ ਇੱਕ ਪਸ਼ੂ ਛੱਡਣ ਨਾ ਜਾਓ, ਫਿਰ ਤੁਹਾਡੇ ਨਾਲ ਫਰਾਡ ਹੋਣ ਦੇ ਚਾਂਸ ਵੱਧ ਜਾਂਦੇ ਆ। ਕੋਸ਼ਿਸ਼ ਕਰੋ ਜਿਹਨੇ ਇੱਕ ਪਸ਼ੂ ਖਰੀਦਣਾ ਉਹ ਵੀ ਤਸੱਲੀ ਕਰਕੇ ਖਰੀਦੇ, ਜਿਹਨੇ ਵੇਚਣਾ ਜਦੋਂ ਪੇਮੈਂਟ ਖਾਤੇ 'ਚ ਆ ਜਾਂਦੀ ਹੈ ਜਾਂ ਆਪਦੇ ਹੱਥ 'ਚ ਆ ਜਾਂਦੀ ਹੈ ਪਸ਼ੂ ਫੇਰ ਆਪਦੇ ਕਿੱਲੇ ਤੋਂ ਖੋਲ੍ਹਿਆ ਕਰੋ। ਆਓ ਇਸ ਗਾਂ ਬਾਰੇ ਜਾਣਕਾਰੀ ਬਾਈ ਤੋਂ ਲਈਏ। ਅੱਜ ਆਪਾਂ ਪਹਿਲੇ ਨੰਬਰ ਤੇ ਗਾਂ ਦਿਖਾਉਣੀ ਹੈ ਬਾਈ, ਕਿੰਨਵਾਂ ਸੂਆ ਸੂਈ ਹੈ?
ਇਹ ਪਲੂਣ ਵੱਛੀ ਵੀਰੇ, ਮੂੰਹੋਂ ਚਾਰ ਦੰਦ ਆ ਤੇ ਕੱਲ ਸੂਪੀ ਹੀ ਵੱਛੀ ਦਿੱਤੀ ਹੈ ਇਹਨੇ।
ਠੀਕ ਹੈ, ਠੀਕ ਹੈ ਬਾਈ।
ਹਾਂਜੀ, ਆਪ ਇਹ ਬਰੂਟ ਦੀ ਹੈ ਵੀ ਐਸ ਵਾਲਿਆਂ ਦੇ ਜੀ, ਤੇ ਵੱਛੀ ਹੈਗੀ ਹੈ ਜੀ ਜੁਪੀਟਰ ਦੀ।
ਹੂੰ ਜੁਪੀਟਰ ਦੀ ਵੱਛੀ ਨੂੰ ਜਨਮ ਦਿੱਤਾ ਹੈ।
ਹਾਂਜੀ, ਉਹਨਾਂ ਨੇ ਦਿੱਤਾ ਸੀ ਲੈ ਕੇ ਸਾਰਾ ਕੁਝ ਜੀ। ਬੰਦੇ ਆਪਣੇ ਮਿੱਤਰ ਹੀ ਆ ਜਿਹਨਾਂ ਤੋਂ ਲਈ ਆ, ਮੱਝਾਂ ਮੈਨੂੰ ਦਿੰਦੇ ਆ, ਬੈਠ ਉਹਨਾਂ ਕੋਲ ਦੋ ਹੀ ਸੀਗੀਆਂ ਤੇ ਵੱਛੀ ਮੈਨੂੰ ਦਿੱਤੀ ਹੈ ਜੀ।
ਠੀਕ ਹੈ, ਹੂੰ ਠੀਕ ਹੈ। ਅੱਛਾ ਬਾਈ, ਕੱਲ੍ਹ ਹੀ ਸੂਈ ਹੈ ਇਹ?
ਕੱਲ ਸੂਈ ਆ।
ਠੀਕ ਹੈ,
ਸਵੇਰੇ ਜਗਜੀਤ ਮੈਂ ਸਾਢੇ ਕੁ ਪੰਜ ਵਜੇ ਚਵਾਈ ਕਰਤੀ ਸੀ, ਕਿਉਂਕਿ ਥੋੜ੍ਹੀ ਜਿਹੀ ਭਾਲ ਆ ਤੇ ਮੈਨੂੰ ਐਂ ਜਗਜੀਤ ਲੇਟ ਨਾ ਹੋ ਜੇ, ਤੇ ਯਾਨੀ ਬੌਲੀ ਸਟਾਰਟ ਇਹਦੇ ਕੋਲੇ ਤੇਈ ਚੌਵੀ ਕਿਲੋ ਸਟਾਰਟ ਹੈ ਜੀ, ਜਾਂ ਮੇਰੀ ਖਾਲੀ ਕੀਤੀ ਵੀ ਹੈ ਜੀ।
ਠੀਕ ਹੈ, ਹੂੰ ਠੀਕ ਹੈ। ਰੇਟ ਕੀ ਰਹਿਣਾ ਬਾਈ?
ਰੇਟ ਤਾਂ ਇੱਕ ਪੈਂਹਠ ਦੀ ਦੇ ਦਾਂਗੇ।
ਠੀਕ ਹੈ, ਤੋਰ ਕੇ ਬਾਈ।
ਹਾਂਜੀ,
ਸੋ ਦੋਸਤੋ ਇਹ ਦੂਜਾ ਸੂਆ ਸੂਈ ਹੈ ਤੇ ਚਾਰ ਦੰਦ ਬਾਈ ਕਹਿੰਦੇ ਮੂੰਹ ਚੋਂ।
ਨਹੀਂ ਪਲੂਣ ਹੀ ਹੈ ਵੱਛੀ ਜੀ।
ਅੱਛਾ ਪਹਿਲਾ ਸੂਆ, ਸੋ ਪਹਿਲਾ ਸੂਆ ਚਾਰ ਦੰਦ, ਬਾਈ ਤੇਈ ਕਿਲੋ ਬੌਲਾ ਹੋਊਗਾ ਇਸ ਟਾਈਮ ਕੱਲ੍ਹ ਦੀ ਸੂਈ ਥੱਲੇ।
ਹਾਂਜੀ, ਕਹਿ
ਦੁੱਧ ਇਹਦਾ ਚੋਇਆ ਵਿਆ ਤੇ ਹਵਾਨਾ ਜਿਹੜਾ ਉਹ ਜਦੋਂ ਕੋਈ ਭਰਾ ਆਊਗਾ, ਜਦੋਂ ਇਹ ਸੂਈ ਹੈ ਉਦੋਂ ਰੁੱਖ ਜਿਹੜਾ ਸੀਗਾ ਨਾ ਉਹ ਦੇਖਣ ਵਾਲਾ ਹੀ ਸੀ। ਹੁਣ ਤਾਂ ਦੁੱਧ ਖੈਰ ਇਹਦਾ ਚੋਇਆ ਵਿਆ ਜਿਹਦੇ ਕਰਕੇ ਹਵਾਨਾ ਅੱਜ ਵੀ ਹੁਣ ਵੀ ਚੰਗਾ, ਪਰ ਹਜੇ ਹੁਣ ਤੁਹਾਨੂੰ ਸਾਈਜ਼ ਥੋੜ੍ਹਾ ਘੱਟ ਦਿਸੂਗਾ। ਢਾਂਚੇ ਦੀ ਉੱਤੋਂ ਬਣਾਵਟ ਚੰਗੀ ਹੈ, ਹਵਾਨਾ ਬਿਲਕੁਲ ਸਾਫ ਸੁਥਰਾ ਹੈ, ਥਣ ਦਾ ਸਾਈਜ਼ ਸੋਹਣਾ ਹੈ।
ਪੀਲਾ ਦੁੱਧ ਪੀ ਲੈ।
ਪਹਿਲਣ ਚਾਰ ਦੰਦ ਵੈੜ ਤੇ ਬੱਚਾ ਵੀ ਇਹਦੇ ਨਾਲ ਵੱਛੀ ਹੈ। ਇਹ ਬਰੂਟ ਦੀ ਆਪ ਨਾਲ ਇਹਦੇ ਵੱਛੀ ਜਿਹੜੀ ਉਹ ਇਹਨੇ ਜਨਮ ਦਿੱਤਾ ਹੈ। ਕੱਲ੍ਹ ਹੀ ਇਹ ਵੈੜ ਸੂਈ ਹੈ। ਸੋ ਇਹ ਜਿਹੜਾ ਦੁੱਧ ਚੋਇਆ ਦੋਸਤੋ ਉਹ ਤੁਸੀਂ ਦੇਖ ਲਓ, ਇੱਕ ਬਾਲਟੀ ਤੇ ਇੱਕ ਗੇਲਣ ਕੈਨੀ ਜਿਹੜੀ ਪੂਰੀ ਭਰ ਕੇ ਬਾਈ ਨੇ ਚੋਈ ਹੈ ਗੱਬਣ ਦੀ। ਠੀਕ ਹੈ, ਇੱਧਰੋਂ ਤੁਸੀਂ ਦੇਖ ਸਕਦੇ ਹੋ ਇਹ ਵੈੜ।
ਆਹ ਜੇਰ ਆ ਜੀ।
ਠੀਕ, ਓਕੇ ਬਾਈ, ਜੇਰ ਪੈ ਗਈ ਸੀਗੀ ਦੱਸੋ। ਠੀਕ ਹੈ ਬਾਈ, ਉੱਧਰੋਂ ਖੋਲ੍ਹੋ। ਗੱਬਣ ਦੀ ਵੀਡੀਓ ਇੱਕ ਵਾਰ ਦੇਖ ਲਓ, ਨੇ ਗਾਂ ਪਾਣੀ ਪੀਂਦੀ ਹੈ, ਹਵਾਨਾ ਪਛਾਣ ਨੂੰ ਵੀ ਕਰਮਾਂ ਵਾਲੀ ਫੁੱਲ ਭਰ ਕੇ ਇਹਨੇ ਬੱਚੇ ਨੂੰ ਜਨਮ ਦਿੱਤਾ। ਇਹ ਗੱਬਣ ਦੀ ਵੀਡੀਓ ਹੈ ਜਦੋਂ ਸੂਣ ਲੱਗਦੀ ਸੀ ਵੈੜ ਫੁੱਲ ਤਿਆਰੀ ਦੇ ਵਿੱਚ। ਠੀਕ ਹੈ ਬਾਈ, ਸੋ ਇਹ ਵੈੜ ਦੋਸਤੋ ਦੇਖੋ ਤੁਸੀਂ, ਪਹਿਲਣ ਚਾਰ ਦੰਦ ਵੈੜ ਹੈ। ਲੈ ਚਲੋ ਬਾਈ ਅੰਦਰ ਨੂੰ, ਜਿਹਨੂੰ ਚੰਗੀ ਲੱਗੇ ਤਾਂ ਕਾਲ ਕਰ ਲਓ। ਇੱਕ ਲੱਖ ਤੇ ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਵੀ ਇਹ ਗਾਂ ਦੇ ਦਿਆਂਗੇ। ਬਾਕੀ ਆਏ ਭਰਾ ਦਾ ਮਾਣ ਤਾਣ ਕੀਤਾ ਜਾਂਦਾ, ਜ਼ਰੂਰ ਤੁਸੀਂ ਆਇਓ।
ਬਾਕੀ ਇੱਕ ਫਾਰਮ ਜਦੋਂ ਖੁੱਲੀ ਫਿਰਦੀ ਆਈ ਆ ਜਗਜੀਤ, ਤੁਰ ਦੱਸੇ ਨਾ, ਇਹਨੂੰ ਤੁਰਨਾ ਹੀ ਘੱਟ ਆਉਂਦਾ ਜੀ।
ਅੱਛਾ, ਉਹ ਵੈਸੇ ਬਾਈ ਗਾਵਾਂ ਘੱਟ ਖਰੀਦਦਾ, ਮੱਝਾਂ ਜ਼ਿਆਦਾ ਆਉਂਦੀਆਂ, ਸਿਆਲ 'ਚ ਗਾਵਾਂ ਆਇਆ ਕਰਨਗੀਆਂ ਇੱਥੇ।
ਹਾਂ,
ਚੰਗਾ ਹਵਾਨਾ ਦੱਸੋ ਤੇ ਚੰਗੀ ਵੱਛੀ ਦੇ ਨਾਲ ਇਹ ਵੈੜ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਸੀਮਨ ਡਿਟੇਲ ਇਹਦੀ ਬਾਈ ਨੂੰ ਪਤਾ ਸੀ ਤੇ ਉਹ ਤੁਹਾਨੂੰ ਦੱਸਤੀ ਹੈ। ਇਸ ਤੋਂ ਬਾਅਦ ਤੁਹਾਨੂੰ ਤਿਆਰ ਦੁੱਧ ਵਾਲੀ ਮੱਝ ਦਿਖਾ ਦਿੰਦੇ ਹਾਂ। ਬਾਈ ਜਿਹੜੀ ਇਹ ਮੱਝ ਹੈ ਇਹ ਕਦੋਂ ਕੁ ਦੀ ਸੂਈ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ?
ਇਹਨੂੰ ਪੰਜ ਦਿਨ ਹੋ ਗਏ ਜੀ ਸੂਈ ਨੂੰ।
ਠੀਕ ਹੈ,
ਦੁੱਧ ਤੇਰੇ ਕੋਲ ਸਤਾਰਾਂ ਲੀਟਰ ਹੋਊ ਕੰਡੇ ਵਾਲਾ, ਐ ਮੈਡਮਾ ਜਾਣੀ ਆਪਾਂ ਸੋਲਾਂ ਕਹਿ ਕੇ ਦੇਵਾਂਗੇ, ਕੋਈ ਮਰਜ਼ੀ ਸੌਦਾ ਕਰ ਲੇ।
ਹੂੰ ਠੀਕ ਹੈ, ਠੀਕ ਹੈ, ਹੂੰ
ਸੌ ਗ੍ਰਾਮ ਘੱਟ ਗਿਆ ਮੈਂ ਫ੍ਰੀ।
ਠੀਕ ਹੈ। ਸੋਲਾਂ ਲੀਟਰ ਦੋਸਤੋ ਬਾਈ ਕਹਿੰਦਾ ਵੀ ਮਿਹਨਤੀ ਕਰਕੇ ਕੋਈ ਵੀ ਭਰਾ ਲੈ ਜੇ ਦੋ ਟਾਈਮ, ਪੰਜਾਂ ਦਿਨਾਂ ਦੀ ਸੂਈ। ਇਹਨੇ ਕੱਟੇ ਨੂੰ ਜਨਮ ਦਿੱਤਾ ਬਾਈ।
ਕੱਟਾ, ਹਾਂਜੀ।
ਇਹਦਾ ਰੇਟ ਕੀ ਰਹਿਣਾ?
ਇਹ ਇੱਕ ਪੈਂਤੀ ਦੇ ਦਾਂਗੇ।
ਖੋਲੀ ਬਾਈ। ਇੱਕ ਲੱਖ ਤੇ ਪੈਂਤੀ ਹਜ਼ਾਰ ਚ ਸੋਲਾਂ ਲੀਟਰ ਦੁੱਧ ਮਿਹਨਤੀ ਕਰਕੇ ਕੋਈ ਵੀ ਭਰਾ ਪੰਜਵੇਂ ਦਿਨ ਇਹਦੇ ਥੱਲੋਂ ਲਿਜਾ ਸਕਦਾ। ਇਹ ਤੋਂ ਅੱਗੇ ਠੀਕ ਹੈ, ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ ਜਾਂ ਤੁਹਾਡੀ ਸੇਵਾ ਰਹੂਗੀ, ਹਾਜ਼ਰ ਜਿਹੜਾ ਉਹ ਤੁਹਾਨੂੰ ਦੱਸਦਾ ਹੈ।
ਦੁੱਧ ਸਤਾਰਾਂ ਹੋਊਗਾ, ਸੋਲਾਂ ਕਹਿੰਦੇ ਜੀ ਆਪਾਂ। ਚੁਆਈ ਦਾ ਕੋਈ ਅੰਤ ਨਹੀਂ, ਬਹੁਤ ਮੋਟੀ ਚੁਆਈ ਲੱਗੀ ਹੈ।
ਠੀਕ ਹੈ, ਚੰਗੀ ਚਵਾਈ ਹੈ ਦੋਸਤੋ। ਢਾਂਚਾ ਤੁਸੀਂ ਦੇਖ ਲਓ,
ਇੱਥੋਂ ਐਂ ਦੇ ਮਿੰਟ ਬਾਅਦ
ਵੱਡਾ ਢਾਂਚਾ, ਪੈਪ ਉੱਤੋਂ ਦੀ ਘੁਮਾ ਲਿਓ ਭਾਵੇਂ। ਸੋ ਇਹਦਾ ਸਟਰਕਚਰ ਤੁਸੀਂ ਦੇਖੋ, ਸਵੇਰ ਵੀਡੀਓ ਬਣਾ ਰਹੇ ਆ, ਚਵਾਈ ਹਜੇ ਹੋਣੀ ਹੈ ਇਹਦੀ। ਭਰੇ ਹਵਾਨੇ 'ਚ ਹੈ, ਭਰੇ ਥਣਾਂ ਦੇ ਵਿੱਚ ਤੁਸੀਂ ਇਹਨੂੰ ਹੁਣ ਦੇਖ ਸਕਦੇ ਹੋ।
ਹੌਲੀ
ਹਵਾਨਾ ਹੀ ਗਵਾਹੀ ਭਰਦਾ ਦੋਸਤੋ ਚੰਗੇ ਦੁੱਧ ਦੀ। ਬਾਕੀ ਢਾਂਚਾ ਖੁੱਲਾ ਡੁੱਲਾ, ਇਦਾਂ ਦੀਆਂ ਮੱਝਾਂ ਹੀ ਦੁੱਧ ਕੱਢਦੀਆਂ। ਲਿਆਓ ਬਾਈ, ਘੁਮਾ ਲਓ ਵਾਪਸ। ਸੋ ਜਿਹਨੂੰ ਪਸੰਦ ਆਵੇ ਸੋਲਾਂ ਲੀਟਰ ਦੁੱਧ ਮਿਣ ਕੇ ਲੈ ਜਾਓ, ਇੱਕ ਲੱਖ ਤੇ ਪੈਂਤੀ ਹਜ਼ਾਰ ਦੇ ਵਿੱਚ ਇਹ ਮੱਝ ਤੁਹਾਨੂੰ ਮਿਲ ਜਾਣੀ ਹੈ। ਬਾਕੀ ਵਿੱਚੋਂ ਮਾਨਤਾਨ ਹੋਊਗਾ। ਬਾਈ ਪੂਛ ਫੜਿਓ ਮਾੜੀ ਇਹਦੀ।
ਮੈਂ ਫੜਦਾ।
ਢਾਂਚਾ ਤੁਸੀਂ ਇਹਦਾ ਦੇਖ ਲਿਆ, ਤੁਹਾਨੂੰ ਹਵਾਨਾ ਫੇਰ ਦਿਖਾ ਦਿੰਦਾ ਇਹਦਾ। ਦੇਖੋ ਹਵਾਨਾ ਕਰਮ ਵਾਲੀ ਦਾ, ਦੱਸਦਾ ਹੈ ਦੁੱਧ ਵਾਲੀ ਮੱਝ ਹੈ। ਠੀਕ ਹੈ ਬਾਈ। ਸੋ ਇਹ ਦੋਸਤੋ ਮੱਝਾਂ ਦੇ ਵਿੱਚੋਂ ਪਹਿਲੇ ਨੰਬਰ ਤੇ। ਇਸ ਤੋਂ ਬਾਅਦ ਚ ਇੱਕ ਹੋਰ ਮੱਝ ਤੁਹਾਨੂੰ ਦਿਖਾਉਣਾ ਬਾਈ। ਜਿਹੜੀ ਇਹ ਅੱਗੇ ਮੱਝ ਹੈ, ਇਹ ਕਦੋਂ ਸੂਈ ਹੈ?
ਇਹ ਜਗਜੀਤ ਕੱਲ ਸੂਈ ਆ ਸਵੇਰੇ ਵੀਰੇ, ਬੌਲੇ ਚੋਂ ਸਾਫ ਆ, ਸੂਆ ਦੂਜਾ।
ਕੱਲ ਸਵੇਰੇ। ਠੀਕ ਹੈ, ਠੀਕ ਹੈ ਬਾਈ,
ਦੇਖਣ ਨੂੰ ਰਾਜੀ ਕਰਕੇ ਮੈਂ ਲੱਗਦੀ ਆ, ਮੂੰਹੋਂ ਛੇ ਦੰਦ ਦੇ ਪੱਟ ਲੈ ਕੋਈ ਮਰਜ਼ੀ।
ਠੀਕ ਹੈ ਬਾਈ।
ਤੇ ਇਹਦੇ ਮਗਰ ਵੀ ਕੱਟਾ ਹੀ ਆ ਜੀ।
ਬੱਚਾ ਇਹਨੇ ਕੀ ਦਿੱਤਾ? ਕੱਟਾ ਹੀ ਇਹਨੇ ਦਿੱਤਾ।
ਹਾਂਜੀ,
ਇਹਦਾ ਰੇਟ ਕੀ ਰਹਿਣਾ?
ਇਹਦਾ ਫੋਨ ਤੇ ਕਰਾਂਗੇ ਜੀ। ਇਹ
ਖੋਲੀ ਬਾਈ। ਸੋ ਦੋਸਤੋ ਇਹ ਕੱਲ ਦੀ ਸੂਈ, ਬੌਲੇ ਤੋਂ ਬਿਲਕੁਲ ਖਾਲੀ ਹੈ, ਕੱਟੇ ਨੂੰ ਇਹਨੇ ਜਨਮ ਦਿੱਤਾ ਹੈ।
ਲੇਵਾ ਨੂੰ ਬਹੁਤ ਜਮਾ ਧਾਰ ਧਾਰ ਕੱਢੀ ਵੇ ਕੀਤਾ
ਦੇਖੋ ਇਹਦਾ ਹਵਾਨਾ, ਬਾਕੀ ਤੁਰੂਗੀ ਤੁਹਾਨੂੰ ਚੰਗੀ ਤਰ੍ਹਾਂ ਹਵਾਨਾ ਦੱਸ ਜੂ। ਕਿਸੇ ਭਰਾ ਨੇ ਇਹਦੇ ਵੀ ਨੀਲੀ ਰਾਵੀ ਦਾ ਸੀਮਨ ਲਵਾਇਆ ਸੀ, ਜਿਹਦੇ ਕਰਕੇ ਕੱਟਾ ਆਇਆ ਟੇਢੇ ਕੱਟ ਦਾ। ਸਿੰਗ ਬਿਲਕੁਲ ਕੁੰਡੇ, ਬਹੁਤ ਸੋਹਣਾ ਸਿੰਗ ਦੱਸੋ, ਪੂਰਾ ਵਜਨ ਮੱਝ ਦਾ, ਸੋਹਣੀ ਬਾਡੀ ਹੈ, ਚੌੜਾ ਹਵਾਨਾ ਮੁੱਢ ਦੇ ਵਿੱਚੋਂ, ਹਜੇ ਪੁੜਿਆਂ 'ਚ ਟੋਏ ਪੈਂਦੇ ਆ ਕਿਉਂਕਿ ਸੂਈ ਕੱਲ੍ਹ ਹੀ ਹੈ, ਤੇ ਬੌਲੇ ਤੋਂ ਬਿਲਕੁਲ ਇਹ ਖਾਲੀ ਹੈ।
ਬਰਾੜੇ
ਥਣਾਂ 'ਚ ਵਿੱਥੀ ਚੰਗੀ ਹੈ, ਜਦੋਂ ਪੂਰੀ ਤਿਆਰੀ 'ਚ ਆ ਜੂਗੀ ਉਦੋਂ ਹਵਾਨਾ ਇਹ ਦੁੱਗਣਾ ਸੋਹਣਾ ਲੱਗਣਾ ਹੈ, ਕਿਉਂਕਿ ਹਵਾਨੇ ਦਾ ਮੁੱਢ ਕਾਫੀ ਚੌੜਾ ਹੈ। ਲਿਓ ਵੀਰੇ। ਸੋ ਇਹ ਦੂਜੇ ਨੰਬਰ ਤੇ ਮੱਝਾਂ ਦੇ ਵਿੱਚੋਂ ਦੂਜਾ ਸੂਆ ਝੋਟੀ।
ਦੁੱਧ ਇਹਦੀ ਅਠਾਰਾਂ ਦੀ ਆਪਾਂ ਓਟ ਕਰਕੇ ਦੇ ਦਾਂਗੇ ਜੀ।
ਠੀਕ ਹੈ ਬਈ, ਇਹਦੀ ਵੀ ਪੂਛ ਫੜਿਓ ਮਾੜਾ, ਹਵਾਨਾ ਦਿਖਾ ਦਈਏ। ਸੋ ਇੱਕ ਵਾਰ ਇਹਦਾ ਵੀ ਹਵਾਨਾ ਤੁਸੀਂ ਦੇਖਿਓ, ਇਸ ਤਰ੍ਹਾਂ ਦਾ ਰੁੱਖ ਆ ਦੋਸਤੋ ਹਵਾਨੇ ਦਾ। ਅਠਾਰਾਂ ਕਿਲੋ ਦੀ ਓਟ ਤੇ ਬਾਈ ਕਹਿੰਦਾ ਦੇ ਦਿਆਂਗੇ। ਬੌਲੇ ਤੋਂ ਬਿਲਕੁਲ ਖਾਲੀ ਹੈ, ਥਣ ਖਾਲੀ ਨਜ਼ਰ ਆਉਣਗੇ ਤੁਹਾਨੂੰ। ਠੀਕ ਹੈ ਬਾਈ। ਸੋ ਇਹ ਮੱਝ ਤੁਹਾਨੂੰ ਦਿਖਾ ਰਹੇ ਸੀ, ਇਹ ਤੋਂ ਅੱਗੇ ਇੱਕ ਹੋਰ ਝੋਟੀ ਤੁਹਾਨੂੰ ਦਿਖਾਉਣੀ, ਇਹ ਵੀ ਤਾਜੀ ਸੂਈ ਵੀ ਹੈ। ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਵੀ ਦੂਜੇ ਸੂਏ ਆ, ਮੂੰਹੋਂ ਛੇ ਦੰਦ ਜੀ।
ਠੀਕ ਹੈ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਪਰਸੋਂ ਸੂਈ ਹੈ, ਇਹ ਵੀ ਬੌਲੇ ਤੋਂ ਖਾਲੀ ਆ, ਯਾਨੀ ਬੌਲਾ ਇਹਦੇ ਕੋਲ ਦਸ ਕਿਲੋ ਹੈਗਾ ਜੀ।
ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਇਹਦੇ ਵਿੱਚ ਜੀ ਦੋਨਾਂ ਦਾ ਫੋਨ ਤੇ ਹੀ ਹੋਊਗਾ।
ਇਹਨਾਂ ਦਾ ਫੋਨ ਤੇ ਹੋਊਗਾ।
ਹਾਂਜੀ।
ਤੋਰ ਦੇ ਬਾਈ। ਸੋ ਰੇਟ ਇਹਦਾ ਵੀ ਫੋਨ ਤੇ ਆ ਦੋਸਤੋ। ਇਹ ਦੂਜਾ ਸੂਆ ਝੋਟੀ ਪਰਸੋਂ ਦੀ ਸੂਈ ਹੈ। ਸੋ ਹਵਾਨਾ ਇਹਦਾ ਵੀ ਤੁਸੀਂ ਦੇਖ ਲਓਗੇ, ਨੀਲੀ ਰਾਵੀ ਨਸਲ ਚ ਪੈਂਦੀ ਹੈ, ਮਾਰਕਿੰਗ ਜਿਹੜੀ ਉਹ ਪ੍ਰੋਪਰ ਹੈ। ਇਹਨਾਂ ਦੋਵਾਂ ਮੱਝਾਂ ਦੇ ਰੇਟ ਫੋਨ ਦੇ ਉੱਤੇ ਰੱਖੇ ਆ ਬਾਈ ਨੇ। ਹਵਾਨਾ ਤੁਸੀਂ ਇਹਦਾ ਵੀ ਦੇਖ ਲਓ। ਲਿਆਓ ਬਾਈ। ਬਾਕੀ ਪਸ਼ੂ ਕੋਲੋਂ ਆ ਕੇ ਪਾਸ ਕਰਿਆ ਕਰੋ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤਸੱਲੀ ਕਰਨ ਦਾ ਹੱਕ ਹੁੰਦਾ, ਜ਼ਰੂਰ ਕਰ ਲਿਆ ਕਰੋ।
ਚੁਆਈ ਇੱਕ ਨੰਬਰ ਆ ਤਿੰਨਾਂ ਤੋਂ।
ਠੀਕ ਹੈ, ਚੁਆਈ ਬਾਈ ਕਹਿੰਦਾ ਵੀ ਚੰਗੀ ਹੈ, ਤੁਸੀਂ ਚੋ ਕੇ ਲੈ ਲੈਣਾ ਪਸ਼ੂ ਨੂੰ। ਹਵਾਨਾ ਇਹਦਾ ਤੁਸੀਂ ਦੇਖ ਲਓ। ਇੱਕ ਮੱਝ ਹੋਰ ਤੁਹਾਨੂੰ ਇਸੇ ਵੀਡੀਓ 'ਚ ਦਿਖਾਉਣੀ ਹੈ, ਇਹਦੀ ਮਾਰਕਿੰਗ ਟੁੱਟਵੀਂ ਹੈ, ਬਾਕੀ ਥਣ ਹਵਾਨਾ ਤੁਹਾਨੂੰ ਵੀਡੀਓ 'ਚੋਂ ਦਿਸ ਜਾਣਾ। ਬਾਈ ਜਿਹੜੀ ਲਾਸਟ ਉੱਤੇ ਇਹ ਮੱਝ ਦਿਖਾਵਾਂਗੇ ਆਪਾਂ ਹੁਣ।
ਇਹ ਜੀ ਜੀ ਗੱਭਣ ਆ, ਹਲੇ ਦਿਨ ਇਹਦੇ ਦਸ ਪਏ ਆ ਜੀ।
ਠੀਕ ਹੈ,
ਸੈਦੋ ਤੋਂ ਆਇਆ ਬੰਦੇ ਆਪਣੇ, ਸੈਦੋ ਤੋਂ ਹੀ ਆਈ ਆ, ਬੰਦੇ ਆਪਣੇ ਪੂਰੇ ਮਿੱਤਰ ਆ ਜੀ।
ਹੂੰ
ਸੂਆ ਦਾ ਪਹਿਲਾ ਜੀ, ਦਿਨ ਦਸ ਪਏ ਆ ਜੀ ਹਲੇ।
ਠੀਕ ਹੈ, ਠੀਕ ਹੈ।
ਚੂੰ ਪਾਸ ਕੀਤੀ ਆ, ਚੁਆਈ ਚੂ ਖਰੀ ਹੋਊਗੀ ਪੂਰੀ, ਦੁੱਧ ਵੀ ਜਾਣੀ ਪਲੂਣੀ ਦੇਊਗੀ ਬਾਰਾਂ ਕਿਲੋ ਜੀ। ਇਹ
ਰੇਟ ਕੀ ਰਹੂਗਾ ਇਹਦਾ?
ਰੇਟ ਆ ਇਹ ਇੱਕ ਲੱਖ ਪੰਜ ਹਜ਼ਾਰ ਹੀ ਦੇ ਦਾਂਗੇ।
ਖੋਲ ਨਹੀਂ ਬਈ ਇਹਨੂੰ। ਇੱਕ ਲੱਖ ਤੇ ਪੰਜ ਹਜ਼ਾਰ ਦੀ ਦੋਸਤੋ ਪਹਿਲਾ ਸੂਆ ਸੂਗੀ, ਹਜੇ ਦਸ ਤੋਂ ਬਾਰਾਂ ਦਿਨ ਬਾਕੀ ਹੈ। ਥਣ ਸੋਹਣੇ ਦਿਸਦੇ ਆ ਹੁਣੇ, ਬਾਕੀ ਹਵਾਨਾ ਜਿਹੜਾ ਉਹ ਪਤਾ ਲੱਗ ਜੂਗਾ। ਹਵਾਨੇ ਦੇ ਅੱਗੇ ਜਿਹੜੀ ਇੱਕ ਆਮ ਤੌਰ ਤੇ ਦੁੱਧ ਵਾਲੀਆਂ ਮੱਝਾਂ ਦੇ ਨਾੜ ਜੀ ਰੁਕਦੀ ਹੁੰਦੀ ਹੈ, ਉਸ ਤਰ੍ਹਾਂ ਦੀ ਹੁਣੇ ਹੀ ਸ਼ੇਪ ਬਣਦੀ ਆਉਂਦੀ ਹੈ। ਬਾਕੀ ਇਹ ਦੁੱਧ ਕਿੰਨਾ ਦੇ ਦੂਗੀ ਜਾਂ ਤੁਸੀਂ ਕਿੰਨਾ ਚੋਲੋਗੇ ਉਹ ਤੁਸੀਂ ਦੇਖਣਾ ਹੈ। ਇਹਦੀ ਹਾਈਟ ਮੀਡੀਅਮ ਹੈ, ਬਾਹਲਾ ਵੱਡਾ ਕੱਦ ਨਹੀਂ। ਹਵਾਨਾ ਤੁਸੀਂ ਇਹਦਾ ਹੁਣ ਦੇਖ ਸਕਦੇ ਹੋ। ਲਿਆਓ ਬਈ। ਸੋ ਇਹ ਇੱਕ ਮੱਝ ਤੁਹਾਨੂੰ ਲਾਸਟ ਉੱਤੇ ਦਿਖਾ ਰਹੇ ਹਾਂ, ਇੱਕ ਲੱਖ ਤੇ ਪੰਜ ਹਜ਼ਾਰ ਇਹਦੀ ਡਿਮਾਂਡ ਹੈ।
ਨਿਕਰੂ ਬਹੁਤ ਗਈ, ਦਸ ਦਿਨ ਦਸ ਪਏ ਹਲੇ।
ਠੀਕ ਹੈ, ਜੇ ਦਸ ਦਿਨ ਦੋਸਤੋ ਪਏ ਆ ਮੱਝ ਦੇ, ਤਿਆਰ ਹਜੇ ਨੇ ਹੋਣਾ। ਸੋ ਇਹ ਅੱਜ ਦੀ ਵੀਡੀਓ ਦੇ ਪਸ਼ੂ ਸੀਗੇ ਵਿਕਰੀ ਵਾਲੇ, ਜਿਹਦੇ ਚ ਚਾਰ ਮੱਝਾਂ ਤੇ ਇੱਕ ਗਾਂ, ਟੋਟਲ ਨਗ ਪੰਜ ਤੁਹਾਨੂੰ ਦਿਖਾਏ ਹੈ। ਤਸੱਲੀ ਤੁਸੀਂ ਕਰਨੀ ਹੈ ਜਿਹੜਾ ਨਗ ਤੁਹਾਨੂੰ ਜਚਿਆ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ।